ਜਿਵੇਂ ਕਿ ਕਿਹਾ ਜਾਂਦਾ ਹੈ ਕਿ ਪੰਜ ਸੌ ਸਾਲ ਪੁਰਾਣਾ ਮੰਦਿਰ ਹੈ, ਤੇ ਕੀ ਇਤਿਹਾਸ ਹੈ ਇਸ ਦਾ?
ਮੈਂ ਨਰੇਸ਼ ਕੁਮਾਰ ਕਾਕਾ, ਪ੍ਰਧਾਨ ਸ਼ਿਵ ਸ਼ਿਵ ਮੰਦਿਰ, ਮਿਸ਼ਰੀ ਬਾਜ਼ਾਰ, ਗੁੜ ਮੰਡੀ, ਪਟਿਆਲਾ।
ਜੀ
ਇਹ ਮੰਦਿਰ ਦਾ ਜਿਹੜਾ ਇਤਿਹਾਸ ਹੈਗਾ, ਜੋ ਸਾਨੇ ਸੁਣਿਆ, ਆਦਿ ਕਾਲ ਤੋਂ ਇਹ ਮੰਦਿਰ ਬਣਿਆ ਹੋਇਆ ਹੈ। ਪੰਜ ਸੌ ਸਾਲ ਤੋਂ ਪਹਿਲਾਂ ਹੀ ਬਣਿਆ ਹੋਵੇ, ਸਾਨੂੰ ਇਹ ਵੀ ਨਹੀਂ ਪਤਾ ਵੀ ਕਿੰਨਾ ਕੁ ਪੁਰਾਣਾ। ਉਸ ਤੋਂ ਵੀ ਗਿਆਰਾਂ ਰੁਦਰ ਮਹਾਦੇਵ ਮੰਦਿਰ ਹੈ ਜੋ ਪੁਰਾਣਾ ਬਣਿਆ ਹੋਇਆ ਸੀ। ਅੱਜ ਤੋਂ ਤੀਹ ਸਾਲ ਪਹਿਲਾਂ ਉਸ ਮੰਦਿਰ ਨੂੰ ਸਾਈਡਾਂ ਤੋਂ ਢਾਹ ਕੇ ਇਹਨੂੰ ਨਵੇਂ ਰੂਪ ਰੇਖਾ ਦਿੱਤੀ ਗਈ। ਉਸ ਤੋਂ ਬਾਅਦ ਦਸ ਬਾਰਾਂ ਸਾਲ ਹੋ ਗਏ, ਖਾਟੂ ਸ਼ਾਮ ਜੀ ਦੀ ਮੂਰਤੀ ਜਿਹੜੀ ਹੈ ਉਹਦੇ ਸਥਾਪਨਾ ਕੀਤੀ ਗਈ ਹੈ। ਜਿਹੜੇ ਗਿਆਰਾਂ ਰੁਦਰ ਮਹਾਦੇਵ ਮੰਦਿਰ ਹੈ ਉੱਪਰ, ਇਹ ਦਸ ਫੁੱਟ ਜ਼ਮੀਨ ਤੋਂ ਉੱਚਾ ਹੈ। ਉਹ ਜਿਹੜੀ ਜ਼ਮੀਨ ਹੈਗੀ ਦਸ ਫੁੱਟ ਉੱਚੀ ਹੋਈ ਹੈ। ਪਟਿਆਲਾ ਜਿਹੜਾ ਸ਼ਹਿਰ ਸੀਗਾ ਜੋ ਇਸ ਟਾਈਮ ਹੈਗਾ, ਇਹ ਦਸ ਫੁੱਟ ਉੱਚਾ ਸੀਗਾ।
ਜੀ
ਉਸ ਤੋਂ ਬਾਅਦ ਇਹ ਮਿੱਟੀ ਪੱਟਣ ਤੋਂ ਬਾਅਦ ਇਹਨਾਂ ਨੇ ਇੰਨਾ ਨੀਵਾਂ ਹੋਇਆ। ਜੋ ਮੰਦਿਰ ਦੇ ਗਿਆਰਾਂ ਰੁਦਰ ਮਹਾਦੇਵ ਮੰਦਿਰ ਹੈਗਾ, ਉਹ ਦਸ ਫੁੱਟ ਉੱਚੀ ਹੈ। ਉਹਦੀ ਜ਼ਮੀਨ ਹੀ ਦਸ ਫੁੱਟ ਉੱਚੀ ਹੈ। ਪੌੜੀਆਂ ਚੜ੍ਹ ਕੇ ਉੱਪਰ ਮੰਦਿਰ 'ਚ ਜਾਣਾ ਪੈਂਦਾ। ਕੋਈ ਵੀ ਬੰਦਾ ਕਿਸੇ ਵੀ ਤਰੀਕੇ ਦੀ ਬਿਮਾਰੀ ਨਾਲ ਅਗਰ ਹੈਗਾ, ਜੋ ਸਾਨੇ ਆਪਣੇ ਮਤਲਬ ਕਿ ਐਕਸਪੀਰੀਅੰਸ 'ਚ ਜੋ ਸਾਡਾ ਹੈਗਾ ਵੀ ਅਗਰ ਉਸ ਬੰਦੇ ਨੇ ਕੋਈ ਪੰਜ ਸੋਮਵਾਰ ਜਾਂ ਸੱਤ ਸੋਮਵਾਰ ਪੂਜਾ ਕਰਾਈ ਆ ਉਹਦੇ, ਤਾਂ ਉਹ ਬਿਮਾਰੀ ਤੋਂ ਨਿਜਾਤ ਪਾ ਲੈਂਦਾ। ਇਹ ਗਿਆਰਾਂ ਰੁਦਰ ਮਹਾਦੇਵ ਮੰਦਿਰ ਦਾ ਮਤਲਬ ਕਿ ਜੋ ਸਾਨੂੰ ਸਾਡੀ ਨੌਲੇਜ 'ਚ ਹੈ, ਇੰਨਾ ਕੁ ਸਾਨੂੰ ਪਤਾ ਇਹਦੇ ਬਾਰੇ 'ਚ। ਅਸੀਂ ਹੁਣ ਖਾਟੂ ਸ਼ਾਮ ਜੀ ਮੰਦਿਰ ਜੀ ਬਾਰਾਂ ਸਾਲ ਹੋ ਗਏ ਮੂਰਤੀ ਸਥਾਪਨ ਹੋਈ ਨੂੰ ਉਰੇ। ਹੁਣ ਪੰਜ ਚਾਰ ਪੰਜ ਸਾਲ ਤੋਂ ਜਿਹੜੀ ਆਵਾਜਾਈ ਹੈ ਮੰਦਿਰ 'ਚ ਬਹੁਤ ਜ਼ਿਆਦਾ ਵੱਧ ਗਈ ਹੈ। ਇਹ ਫਾਗੁਨ ਦਾ ਜਿਹੜਾ ਮੇਲਾ ਹੈਗਾ, ਫਾਗੁਨ ਦੇ ਮਹੀਨੇ ਦੇ ਵਿੱਚ ਹੀ ਬਾਬਾ ਨੂੰ ਸ਼ਾਮ ਨੂੰ ਜਿੱਦਾਂ ਰਾਤ ਇੱਥੇ ਆਪਣੇ ਬਾਂਕੀ ਬਿਹਾਰੀ ਮੰਦਿਰ ਵਰਿੰਦਾਵਨ ਦਾ ਸਿਸਟਮ ਹੈ, ਉੱਥੇ ਫਾਗੁਨ ਦੇ ਮੇਲੇ 'ਚ ਮੇਲਾ ਲੱਗਦਾ। ਮਾਂ ਦੇ ਮੰਦਿਰ ਹੈ, ਜੋ ਸਾਨੇ ਸੁਣਿਆ ਆਪਣੇ ਪੁਰਾਣੇ ਟਾਈਮ 'ਚ ਵੀ ਜਿਹੜਾ ਮੰਦਿਰ ਬਣਿਆ ਹੋਇਆ ਆਦਿ ਕਾਲ ਪਾਂਡਵਾਂ ਦੇ ਟਾਈਮ ਤੋਂ ਬਣਿਆ ਹੋਇਆ ਮੰਦਿਰ ਹੈ ਇਹ, ਜੋ ਸਾਡੀ ਸੁਣਨ ਚਾਹੀਏ ਤੇ ਇੰਨਾ ਪੁਰਾਣਾ ਇਤਿਹਾਸ ਹੋਣੇ ਕੇ ਬਾਵਜੂਦ ਵੀ ਜੋ ਉਰੇ ਮਾਨਤਾ ਲੋਕਾਂ ਦੀ ਹੈਗੀ ਆ, ਪਹਿਲਾਂ ਬਹੁਤ ਘੱਟ ਸੀ, ਹੁਣ ਬਹੁਤ ਜ਼ਿਆਦਾ ਹੋ ਗਈ ਹੈ।
ਜੀ ਜੀ। ਨਾਲ ਹੀ ਸ਼ਰਧਾਲੂ ਮੰਦਿਰ ਦੇ ਨਾਲ ਜੁੜਦੇ ਜਾਂਦੇ ਨੇ। ਸੋ ਐਸੀ ਕੀ ਮਾਨਤਾ ਹੈ ਇਸ ਮੰਦਿਰ ਦੀ?
ਐਸੀ ਇਹ ਮਾਨਤਾ ਹੈ ਜੀ, ਜਿਹੜੇ ਵੀ ਬੰਦੇ ਖਾਟੂ ਸ਼ਾਮ ਜੀ ਦੇ ਉਰੇ ਆ ਕੇ ਆਪਣੀ ਸੁੱਖ ਸੁੱਖਦੇ ਆ, ਨਾਰੀਅਲ ਚੜਾ ਕੇ ਜਾਂਦੇ ਆ ਜਾਂ ਦਵਾਈ ਚੜਾ ਕੇ ਜਾਂਦੇ ਆ, ਉਹ ਜਿਹੜਾ ਸਿਸਟਮ ਹੈਗਾ ਵੀ ਉਹਦੇ 'ਚ ਅਗਲਾ ਅੱਜ ਨਾਰੀਅਲ ਚੜਾ ਕੇ ਜਾਂਦਾ ਅਤੇ ਅਗਲੇ ਦਿਨ, ਦੂਜੇ ਦਿਨ, ਤੀਜੇ ਦਿਨ ਆ ਜਾਂਦਾ ਵੀ ਮੇਰੀ ਮਾਨਤਾ ਪੂਰੀ ਹੋ ਗਈ। ਕਈ ਬੰਦੇ ਤਾਂ ਐਸੇ ਹੀ ਆਉਂਦੇ ਆ ਵੀ ਜਿਹੜੇ ਸਵੇਰੇ ਆ ਕੇ ਜਾਂਦੇ ਆ ਅਤੇ ਬਾਹਰ ਜਾਂਦੇ ਆ, ਆਪਣਾ ਕੰਮ ਕਰਕੇ ਕਹਿੰਦੇ ਵੀ ਸਾਨੂੰ ਸਾਡਾ ਕੰਮ ਪੂਰਾ ਹੋ ਗਿਆ, ਅਤੇ ਅਗਲੇ ਆਪਣੇ ਜੋ ਵੀ ਅਗਲੇ ਨੇ ਸੁੱਖਿਆ ਹੁੰਦਾ ਉਹ ਚੜ੍ਹਾਉਣ ਵਾਸਤੇ ਪ੍ਰਸ਼ਾਦ ਲੈ ਕੇ ਉਹ ਆਪਣੇ ਪਹੁੰਚ ਜਾਂਦਾ ਮੰਦਿਰ 'ਚ। ਬਹੁਤ ਹੀ ਜ਼ਿਆਦਾ ਇਸ ਟਾਈਮ ਮਤਲਬ ਕਿ ਤਿੰਨ ਚਾਰ ਸਾਲ 'ਚ ਤਾਂ ਇੰਨੀ ਮਤਲਬ ਕਿ ਸ਼ਰਧਾ ਵਧੀ ਹੋਈ ਲੋਕਾਂ ਦੀ ਵੀ ਰੂਟੀਨ 'ਚ ਰੋਜ਼, ਇਕੱਲਾ ਫੱਗਣ ਦਾ ਮਹੀਨਾ ਨਹੀਂ ਹੈ, ਰੂਟੀਨ 'ਚ ਰੋਜ਼ ਸ਼ਾਮ ਨੂੰ ਜਿਹੜੀ ਆਰਤੀ ਹੁੰਦੀ ਹੈ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਆਵਾਜਾਈ ਰਹਿੰਦੀ ਹੈ। ਰਾਤ ਨੂੰ ਸਾਢੇ ਨੌ ਵਜੇ ਤੱਕ ਰੂਟੀਨ 'ਚ ਲੋਕ ਮੱਥਾ ਟੇਕਣ ਵਾਸਤੇ ਆਉਂਦੇ ਆ, ਜਾਂਦੇ ਆ ਅਤੇ ਆਪਣੀ ਸੁੱਖ ਮੰਨਦੇ ਆ ਅਤੇ ਅਗਲੇ ਸੁੱਖ ਪੂਰੀ ਹੁੰਦੀ ਹੈ ਅਤੇ ਆ ਕੇ ਆਪਣੀ ਮੰਨਤ ਪੂਰੀ ਕਰਕੇ ਚੜ੍ਹਾ ਜੋ ਚੜ੍ਹਾ ਕੇ ਜਾਣਾ ਅਗਲੇ ਨੇ ਆਪਣੀ ਪ੍ਰਸ਼ਾਦ ਚੜ੍ਹਾ ਸ਼ਰਧਾ ਦੇ ਮੁਤਾਬਿਕ ਅਗਲੇ ਨੇ ਚੜ੍ਹਾਉਣਾ, ਉਹ ਚੜ੍ਹਾ ਕੇ ਜਾਂਦੇ ਆ।
ਸ਼ਰਧਾ ਦੇ ਨਾਲ ਚੜਾ। ਜੀ
ਮਤਲਬ ਕਿ ਜੋ ਵੀ ਬੰਦਾ ਆਉਂਦਾ ਉਰੇ ਇਹ ਪੁਜੀਸ਼ਨ ਹੁੰਦੀ ਹੈ, ਕਈ ਵਾਰ ਤਾਂ ਬੰਦੇ ਜਿਹੜੇ ਬੈਠੇ ਹੁੰਦੇ ਆ ਮੰਦਰ ਮੱਥਾ ਟੇਕਣ ਵਾਲੇ, ਉਹ ਰੋ ਰਹੇ ਹੁੰਦੇ ਆ, ਕਿਉਂਕਿ ਜਿਹਨੂੰ ਕਿਸੇ ਨੂੰ ਤਕਲੀਫ ਹੈਗੀ ਆ, ਉਹ ਆਪਣੀ ਤਕਲੀਫ ਜਿਹੜੀ ਹੈਗੀ ਭਗਵਾਨ ਕੇ ਸਾਹਮਣੇ ਆਪਣੀ ਦੱਸਦਾ ਵੀ ਮੈਨੂੰ ਇਹ ਤਕਲੀਫ ਹੈ, ਮੇਰੀ ਦਿੱਕਤ ਹੈ।
ਜੀ
ਉਹ ਇੱਕ ਦੋ ਦਿਨ ਕੇ ਬਾਅਦ, ਚਾਰ ਦਿਨ ਕੇ ਬਾਅਦ, ਪੰਦਰਾਂ ਦਿਨ ਬਾਅਦ, ਜਿਸਕੀ ਜੈਸੀ ਜੈਸੀ ਇੱਛਾ ਹੁੰਦੀ ਹੈ, ਉਹ ਪੂਰੀ ਹੋ ਜਾਂਦੀ ਹੈ। ਉਹਦਾ ਮੰਦਰ ਚ ਆਉਂਦਾ ਤੇ ਆਪਣਾ ਖੁਸ਼ ਰਹਿੰਦਾ ਵੀ ਹਾਂ ਵੀ ਮੇਰਾ ਕੰਮ ਹੋ ਗਿਆ, ਅੱਗੇ ਦਸ ਬੰਦਿਆਂ ਨੂੰ ਹੋਰ ਦੱਸਦਾ। ਇਸੇ ਤਰੀਕੇ ਨਾਲ ਇਹ ਆਵਾਜਾਈ ਵੱਧਦੀ ਹੈ ਮੰਦਿਰ 'ਚ ਵੀ ਜੇ ਕਿਸੇ ਇੱਕ ਬੰਦੇ ਦਾ ਕੰਮ ਹੁੰਦਾ ਤਾਂ ਉਹ ਫਿਰ ਆਪਣੇ ਦਸ ਬੰਦਿਆਂ ਨੂੰ, ਰਿਸ਼ਤੇਦਾਰਾਂ ਨੂੰ ਬੁਲਾਉਂਦਾ। ਕੱਲ੍ਹ ਜਿਹੜੀ ਇਹ ਨਿਸ਼ਾਨ ਯਾਤਰਾ ਸੀ, ਇਹਦੇ ਵਿੱਚ ਲੋਕ ਬਹੁਤ ਦੂਰੋਂ ਆਏ, ਲੁਧਿਆਣੇ ਦੇ ਬੰਦੇ ਆਏ ਹੋਏ ਸੀ, ਸਾਨੂੰ ਤਾਂ ਪਤਾ ਨਹੀਂ ਸੀ, ਬਾਅਦ 'ਚ ਆਏ ਤੇ ਨਿਸ਼ਾਨ ਵਾਸਤੇ ਅਗਲਾ ਕਹਿੰਦਾ ਮੈਨੂੰ ਤਾਂ ਜਾਣਾ ਹੀ ਲੁਧਿਆਣੇ, ਮੈਂ ਲੁਧਿਆਣੇ ਆਇਆ, ਕੋਈ ਸਮਾਣੇ ਤੋਂ ਆਇਆ ਹੋਇਆ, ਕੋਈ ਸੰਗਰੂਰ ਤੋਂ, ਪਾਤੜਾਂ ਤੋਂ, ਸੁਨਾਮ ਤੱਕ ਦੇ ਬੰਦੇ ਪਟਿਆ ਇਹਦੇ 'ਚ ਨਿਸ਼ਾਨ ਯਾਤਰਾ ਦੇ ਵਿੱਚ ਆਏ ਹੋਏ ਸੀਗੇ। ਮਸਤਕ ਹੁੰਦੇ ਆ ਤੇ ਪ੍ਰਸ਼ਾਦ, ਭੋਲੇਨਾਥ ਦਾ ਪ੍ਰਸ਼ਾਦ ਗ੍ਰਹਿਣ ਕਰਦੇ ਆ। ਉਸਕੇ ਬਾਅਦ ਲਾ ਲਓ ਇੱਕ ਆਉਂਦੇ ਆਪਣੇ ਚੰਦਰ ਪੂਰਨਿਮਾ ਆਉਂਦੀ ਹੈ, ਉਸਕੇ ਅੰਦਰ ਜਿਹੜਾ ਖੀਰ ਦਾ ਪ੍ਰਸ਼ਾਦ ਬਣ ਕੇ ਰਾਤ ਨੂੰ ਚੰਦਰਮਾ ਦੀ ਰੋਸ਼ਨੀ 'ਚ ਰੱਖਿਆ ਜਾਂਦਾ ਹੈ ਤੇ ਅਗਲੇ ਦਿਨ ਉਹ ਪ੍ਰਸ਼ਾਦ ਜਿਹੜਾ ਹੈਗਾ ਲੋਕਾਂ ਨੂੰ ਵਰਤਾਇਆ ਜਾਂਦਾ।
ਜੀ
ਲੋਕ ਉਹਦੇ 'ਚ ਇਹ ਆਸਥਾ ਹੁੰਦੀ ਹੈ ਵੀ ਚੰਦਰਮਾ ਦੀਆਂ ਕਿਰਨਾਂ ਜਿਹੜੀਆਂ ਉਹਦੇ 'ਚ ਪਈਆਂ, ਉਹ ਅਗਲੇ ਦਿਨ ਖਾਣ ਨਾਲ ਲੋਕਾਂ ਦੀ ਬਿਮਾਰੀ ਦੂਰ ਹੁੰਦੀ ਹੈ। ਲੋਕਾਂ ਦੀ ਸੋਚ ਹੈ ਇਸ ਬਾਰੇ 'ਚ। ਤੇ ਉਹ ਪ੍ਰਸ਼ਾਦ ਜਿਹੜਾ ਰਾਤ ਨੂੰ ਬਣਾ ਕੇ ਖੀਰ ਰੱਖੀ ਜਾਂਦੀ ਹੈ, ਉਹ ਅਗਲੇ ਦਿਨ ਵੰਡੀ ਜਾਂਦੀ ਹੈ। ਉਸਕੇ ਬਾਅਦ ਜਨਮ ਅਸ਼ਟਮੀ ਬਹੁਤ ਅੱਛੇ ਤਰੀਕੇ ਨਾਲ ਮਨਾਈ ਜਾਂਦੀ ਹੈ, ਝਾਕੀਆਂ ਬਣਾਈਆਂ ਜਾਂਦੀਆਂ, ਜਨਮ ਅਸ਼ਟਮੀ ਨੂੰ ਲੰਗਰ ਲਗਾਏ ਜਾਂਦੇ ਆ।
ਜੀ।
ਇੱਕ ਬਾਬਾ ਦਾ ਤਿਉਹਾਰ ਬਸੰਤ ਪੰਚਮੀ ਨੂੰ ਮਨਾਇਆ ਜਾਂਦਾ। ਬਸੰਤ ਪੰਚਮੀ ਨੂੰ ਖਾਟੂ ਸ਼ਾਮ ਜੀ ਬਾਬਾ ਜੀ ਦਾ ਜਿਹੜਾ ਹੈਗਾ ਅੰਦਰਲਾ ਬਸਤਰ ਜਿਹੜਾ ਹੈਗਾ, ਜਿਸ ਨੂੰ ਬਾਗਾ ਕਿਹਾ ਜਾਂਦਾ, ਉਸ ਨੂੰ ਹਰ ਇੱਕ ਸਾਲ ਕੇ ਬਾਅਦ ਉਹ ਚੇਂਜ ਕੀਤਾ ਜਾਂਦਾ ਹੈ। ਉਹ ਜਿਹੜਾ ਹੈਗਾ ਲੋਕ ਉਸ ਨੂੰ ਛੋਟੇ ਛੋਟੇ ਪੀਸਿਸ 'ਚ ਕਰਕੇ ਲਿਜਾ ਕੇ ਆਪਣੇ ਤਵੀਤ 'ਚ ਪਾ ਕੇ ਬੱਚਿਆਂ ਦੇ ਗਲ 'ਚ ਪਾਉਣ ਵਾਸਤੇ, ਆਪਣੇ ਘਰ 'ਚ ਰੱਖਣ ਵਾਸਤੇ, ਆਪਣੇ ਗੱਲੇ 'ਚ ਰੱਖਣ ਵਾਸਤੇ ਲੈ ਕੇ ਜਾਂਦੇ ਬਸੰਤ ਪੰਚਮੀ ਨੂੰ ਆ ਕੇ। ਉਹ ਵੀ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਬਸੰਤ ਪੰਚਮੀ ਦਾ ਤਿਉਹਾਰ ਵੀ ਉਰੇ। ਫਿਰ ਬਾਬਾ ਕਾ ਜਨਮ ਦਿਨ ਹੁੰਦਾ, ਉਹ ਵੀ ਮਨਾਇਆ ਜਾਂਦਾ।
ਜੀ
ਜਿਹੜੀ ਮੂਰਤੀ ਸਥਾਪਨਾ ਦਿਵਸ ਹੈ, ਉਹ ਵੀ ਬਹੁਤ ਉੱਚੇ ਪੱਧਰ ਨਾਲ ਮਨਾਇਆ ਜਾਂਦਾ। ਪੰਜ ਛੇ ਤਿਉਹਾਰ ਐਸੇ ਹੈਗੇ ਜਿਹੜੇ ਸਾਲ ਦੇ ਵਿੱਚ ਉਰੇ ਬਹੁਤ ਅੱਛੇ ਤਰੀਕੇ ਨਾਲ ਮਨਾਏ ਜਾਂਦੇ।
ਜੀ। ਸੋ ਸਰ, ਤੁਸੀਂ ਕੀ ਕਹਿਣਾ ਚਾਹੋਗੇ ਮੰਦਿਰ ਬਾਰੇ?
ਸਰ ਤੇ ਮੈਡਮ, ਮੈਂ ਤਾਂ ਉਰੇ ਦੋ ਕੁ ਸਾਲ ਤੋਂ ਜੁੜਿਆ ਹੋਇਆ ਜੀ। ਪ੍ਰਧਾਨ ਨਰੇਸ਼ ਕੁਮਾਰ ਕਾਕਾ ਜੀ ਦੀ ਅਗਵਾਈ 'ਚ ਜੋ ਪ੍ਰੋਗਰਾਮ ਹੁੰਦੇ ਆ, ਇਹਨਾਂ ਦਾ ਨਾਲ ਇਹਨਾਂ ਦਾ ਸਾਥ ਦਿੰਦੇ ਆ ਜੀ। ਹੁਣ ਵੀ ਆਪਣੀ ਨਿਸ਼ਾਨ ਯਾਤਰਾ ਸੀ ਉੱਨੀ ਤਰੀਕ ਦੀ, ਬਹੁਤ ਹੀ ਅੱਛੇ ਭਵਯ ਨਿਸ਼ਾਨ ਯਾਤਰਾ ਪ੍ਰਧਾਨ ਨਰੇਸ਼ ਕੁਮਾਰ ਕਾਕਾ ਜੀ ਦੀ ਅਗਵਾਈ 'ਚ ਅ, ਕੱਢੀ ਗਈ ਸੀ ਤੇ ਰਾਮਲੀਲਾ ਗਰਾਊਂਡ ਤੋਂ ਸ਼ੁਰੂ ਹੋ ਕੇ ਇਹ ਸਾਰੇ ਵੱਖ-ਵੱਖ ਬਾਜ਼ਾਰਾਂ 'ਚੋਂ, ਦਾਲ ਦਿਲਾ ਚੌਂਕ, ਗੁੜ ਮੰਡੀ, ਵੱਖ-ਵੱਖ ਜਿੰਨੇ ਵੀ ਛੋਟੇ ਛੋਟੇ ਆਪਣੇ ਏਰੀਏ ਨੇ ਪਟਿਆਲੇ ਦੇ ਬਾਜ਼ਾਰਾਂ 'ਚੋਂ ਹੁੰਦੇ ਹੋਏ ਖਾਟੂ ਸ਼ਾਮ ਮੰਦਿਰ ਸਮਾਪਤ ਹੋਈ ਸੀ।
ਜੀ
ਤੇ ਇਹਦੇ 'ਚ ਇੱਕੀ ਸੌ ਨਿਸ਼ਾਨ ਅਸੀਂ ਸਟਾਰਟਿੰਗ 'ਚ ਰੱਖਿਆ ਸੀ ਤੇ ਪਤਾ ਹੀ ਨਹੀਂ ਲੱਗਿਆ ਮੈਡਮ, ਤਿੰਨ ਹਜ਼ਾਰ ਪਲੱਸ ਨਿਸ਼ਾਨ ਜੋ ਕਿ ਅਸੀਂ ਭਗਤਾਂ ਦਿੱਤਾ ਸੀ ਤੇ ਉਹ ਪੂਰੀ ਯਾਤਰਾ ਹੋ ਕੇ ਅੱਜ ਨਿਸ਼ਾਨ ਵੰਡੇ ਜਾ ਰਹੇ ਨੇ ਜੀ। ਤੇ ਬਹੁਤ ਅੱਛਾ ਸਹਿਯੋਗ ਮਿਲਾ ਪਟਿਆਲੇ ਵਾਸੀਆਂ ਦਾ, ਜੋ ਪ੍ਰਧਾਨ ਨਰੇਸ਼ ਕੁਮਾਰ ਕਾਕਾ ਜੀ ਦੀ ਅਗਵਾਈ 'ਚ ਜੋ ਵੀ ਪ੍ਰੋਗਰਾਮ ਹੋਇਆ, ਬਹੁਤ ਅੱਛਾ ਸਹਿਯੋਗ ਮਿਲਿਆ ਸਭ ਨੇ। ਵੱਖ-ਵੱਖ ਜਗ੍ਹਾ 'ਤੇ ਜਿੱਥੇ ਜਿੱਥੇ ਯਾਤਰਾ ਗਈ, ਉੱਥੇ ਉੱਥੇ ਲੋਕਾਂ ਨੇ ਸਟਾਲ ਲਗਾਏ ਹੋਏ ਸੀ, ਲੰਗਰ ਲਗਾਏ ਹੋਏ ਸੀ ਭਗਤਾਂ ਲਈ। ਬਹੁਤ ਅੱਛਾ ਸਹਿਯੋਗ ਮਿਲਿਆ ਮੈਡਮ ਸਾਰੇ ਪਟਿਆਲਾ ਵਾਸੀਆਂ ਵੱਲੋਂ ਜੀ।
ਜੀ।
ਹਾਂਜੀ।
ਸੋ ਬਹੁਤ ਹੀ ਵਧੀਆ ਜਾਣਕਾਰੀ ਇਸ ਮੰਦਿਰ ਦੀ ਸਾਨੂੰ ਤੁਹਾਨੂੰ ਜਾਣੂ ਕਰਵਾਈ ਹੈ, ਸਾਨੂੰ ਵੀ ਜਾਣਨ ਨੂੰ ਮਿਲਿਆ। ਸੋ ਇਸੇ ਤਰ੍ਹਾਂ ਹੀ ਹੋਰ ਮੰਦਿਰਾਂ ਦੇ ਬਾਰੇ, ਹੋਰ ਪ੍ਰਾਚੀਨ ਮੰਦਿਰਾਂ ਬਾਰੇ, ਉਹਨਾਂ ਦਾ ਇਤਿਹਾਸ ਤੁਹਾਨੂੰ ਜਾਣਕਾਰੀ ਅਸੀਂ ਦਿੰਦੇ ਰਹਾਂਗੇ। ਸੋ ਜੁੜੇ ਰਹਿਣਾ ਸਾਡੇ channel the Mirror Time ਦੇ ਨਾਲ। ਧੰਨਵਾਦ।